ਨਾਕੇ ਦੇ ਉੱਤੇ ਪੁਲਿਸ ਮੁਲਾਜ਼ਮਾਂ ਦਾ ਆਪਸ ਦੇ ਵਿੱਚ ਹੀ ਪੰਗਾ ਪੈ ਗਿਆ। ਦੱਸ ਦਈਏ ਕਿ ਕਿਹਾ ਜਾ ਰਿਹਾ ਕਿ SHO ਦੇ ਵੱਲੋਂ ਆਪਣੇ ਹੀ ASI ਦੇ ਉੱਤੇ ਹਮਲਾ ਕੀਤਾ ਗਿਆ। ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ASI, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ SHO ਵੱਲੋਂ ਆਪਣੇ ਹੇਠ ਕੰਮ ਕਰ ਰਹੇ ਇੱਕ ASI ਦੇ ਨਾਲ ਬੀਤੀ ਰਾਤ ਕੁੱਟਮਾਰ ਕੀਤੀ ਗਈ, ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ। ਡਾਕਟਰਾਂ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਜਦੋਂ ਪੀੜਤ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਰਾਤ ਸਮੇਂ ਉਹ ਕੋਲੀਆ ਨਾਕੇ ਤੇ ਡਿਊਟੀ ਕਰ ਰਿਹਾ ਸੀ ਤੇ ਉੱਥੇ ਤੈਨਾਤ ਮੁਲਾਜ਼ਮ ਇੱਕ ਦੂਜੇ ਨੂੰ ਰੈਸਟ ਦੇਣ ਦੇ ਲਈ ਕੁਝ ਸਮੇਂ ਬਾਅਦ ਇੱਕ ਘੰਟੇ ਦੀ ਰੈਸਟ ਕਰਦੇ ਨੇ। ਉਹਨਾਂ ਕਿਹਾ ਕਿ ਬੀਤੀ ਰਾਤ ਕਰੀਬ ਦੋ ਵਜੇ SHO ਨੇ ਨਾਕੇ ਤੇ ਆ ਕੇ ਬਿਨਾਂ ਕੁਝ ਕਹੇ ਉਸ ਦੇ ਉੱਤੇ ਹਮਲਾ ਕਰ ਦਿੱਤਾ ਤੇ ਉਸ ਨੂੰ ਜ਼ਖਮੀ ਕਰ ਦਿੱਤਾ। ਦੂਜੇ ਪਾਸੇ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਸ ਸੰਬੰਧੀ ਉਹਨਾਂ ਦੇ ਵੱਲੋਂ SHO ਅਤੇ ਦੋ ਮੁਲਾਜ਼ਮਾਂ ਨੂੰ ਸਸਪੈਂਡ ਕਰਕੇ ਜਿਹੜਾ ਆ ਸਸਪੈਂਡ ਕੀਤਾ ਗਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ।
ਮੇਰਾ ਨਾਮ ਸਰ ASI Arjan Singh ਹੈ ਅਤੇ ਮੈਂ ਰਾਤ ਡਿਊਟੀ 'ਤੇ ਦੋ ਮਤਲਬ ਅੱਠ ਤੋਂ ਅੱਠ ਮੈਂ ਨਾਕਾ ਸੀ ਕੋਲੀਆਂ ਨਾਕੇ 'ਤੇ। ਬਾਰਾਂ ਤੋਂ ਬਾਅਦ ਆਪਾਂ ਹਰ ਬੰਦਾ ਇੱਕ ਇੱਕ ਘੰਟਾ ਨਾ ਰੈਸਟ ਕਰਦੇ ਨਾਕੇ 'ਤੇ। ਮੈਂ ਦੋ ਕੁ ਵਜੇ ਰੈਸਟ ਕਰਨ ਲੱਗਾ ਸੀ। ਦੋ ਚਾਲੀ 'ਤੇ ਐਸ ਐਚ ਓ ਨੇ ਆ ਕੇ ਅਤੇ ਮਤਲਬ ਮੈਨੂੰ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਡਾਂਗਾ ਮਾਰਨਾ ਸ਼ੁਰੂ ਕਰਤੀ।
ਕੀ ਰੀਜ਼ਨ ਕੀ ਹੋਇਆ ਜੀ?
ਰੀਜਨ ਸਰ ਕੋਈ ਨਹੀਂ ਹੋਇਆ ਜੀ, ਮੈਨੂੰ ਨਾ ਇਸ ਮੈਂ ਜਾਣਦਾ ਨਾ ਮੈਨੂੰ ਜਾਣਦਾ। ਇਹਨਾਂ ਨੇ ਉਹ ਮਤਲਬ ਪਰਸੋਂ ਦੀ ਕਦੇ ਜਿਹੜੀ ਗੱਡੀ ਭੱਜੀ ਉਹਦੀ ਕਿੜ ਕੱਢੀ ਮੇਰੇ 'ਤੇ ਵੀ ਮੈਨੂੰ ਪਤਾ ਨਹੀਂ ਲੱਗਾ ਅਤੇ ਡੀ ਐਸ ਪੀ ਸਾਹਿਬ ਧਾਰ ਵਾਲੇ ਅਤੇ ਤਾਰਾਗੜ੍ਹ ਦੇ ਐਡੀਸ਼ਨਲ ਐਸ ਐਚ ਓ ਜਿਹੜੇ ਚੈੱਕ ਕਰ ਗਏ ਅਤੇ ਮੈਨੂੰ ਕੋਈ ਨਹੀਂ ਪਤਾ ਲੱਗਾ ਜੀ। ਉਹ ਇਹਨਾਂ ਨੂੰ ਫੋਨ ਕਰਦੇ ਰਹੇ, ਆਪਣੇ ਨੰਬਰ ਗਲਤੀ ਕੰਟਰੋਲ ਰੂਮ 'ਤੇ ਲਿਖਾਇਆ ਦਾ, ਨਾਲੇ ਮੇਰਾ ਉਹ 'ਚ ਕੋਈ ਰੋਲ ਹੀ ਨਹੀਂ। ਇਹਨੇ ਆ ਕੇ ਅਤੇ ਮੈਨੂੰ ਮਤਲਬ ਡਾਂਗਾਂ ਨਾਲ ਕੁੱਟਣਾ ਸ਼ੁਰੂ ਕਰਤਾ। ਜਦੋਂ ਮੈਂ ਇਹਨੂੰ ਰੋਕਿਆ, ਮੈਂ ਮੈਨੂੰ ਮਾਰ ਕਿਉਂ ਰਹੇ ਹੋ, ਅਤੇ ਮੁੜ ਕੇ ਇਹਦੇ ਦੋ ਗਨਮੈਨ ਸੀ, ਉਹਨਾਂ ਪਿੱਛੋਂ ਆ ਕੇ ਮੈਨੂੰ ਫੜ ਲਿਆ, ਦੱਬ ਲਿਆ ਜੀ। ਨਾਲ ਦਾ ਡਰਾਈਵਰ ਸੀ, ਇਹਨਾਂ ਨੇ ਆ ਕੇ ਮਤਲਬ ਮੈਨੂੰ ਜ਼ਮੀਨ 'ਤੇ ਸੁੱਟ ਲਿਆ ਜੀ।
SHO ਕੌਣ ਸੀਗੇ?
ਐਸ ਐਚ ਓ ਨੋਟ ਜਾਮ ਸਿੰਘ ਸੁਰਜੀਤ ਸਰਬਜੀਤ ਸਿੰਘ ਜੀ।
ਔਰ ਕਿੰਨੇ ਜਾਣੇ ਸੀਗੇ ਟੋਟਲ?
ਮੈਡੀਕਲ
ਮੈਡੀ ਟੋਟਲ ਇਹ ਮਤਲਬ ਚਾਰ ਬੰਦੇ ਸੀ ਮੈਨੂੰ ਪਏ ਕਰੀ।
ਮੈਡੀਕਲ ਕਰਾਇਆ ਹੈਗਾ ਤੁਸੀਂ?
ਹਾਂਜੀ, ਮੈਡੀਕਲ ਐਮ ਕਟਾਈ ਹੈ ਜੀ।
ਕੰਪਲੇਂਟ ਕੀਤੀ ਹੈ ਥਾਣੇ?
ਥਾਣੇ ਥਾਣੇ ਨੇ ਸਰ, ਮੈਂ ਐਸ ਐਸ ਪੀ ਸਾਹਿਬ ਨੂੰ ਰਾਤ ਦੱਸਤਾ ਜੀ, ਆਪਣੇ ਕਮਾਂਡਰ ਸਾਹਿਬ ਨੂੰ ਦੱਸਤਾ ਜੀ ਰਾਤ ਚਾਰ ਵਜੇ, ਅਤੇ ਉਹਨਾਂ ਕਿਹਾ ਵੀ ਠੀਕ ਹੈ, ਅਤੇ ਇਹ ਆਪਣੇ ਮੈਡੀਕਲ ਬਣਾਓ ਅਤੇ ਇਹ 'ਤੇ ਕਾਰਵਾਈ ਕਰਦੇ ਹਾਂ ਜੀ।
ਤੇ ਕੋਈ ਆਇਆ ਉਹ ਪੁਲਿਸ ਦਾ ਆਲਾ ਅਧਿਕਾਰੀ?
ਆਲਾ ਅਧਿਕਾਰੀ ਹੁਣ ਸ਼ਾਮ ਨੂੰ ਵਾਈਫ ਗਈ ਸੀ ਮੇਰੇ ਐਸ ਐਸ ਪੀ ਦਫ਼ਤਰ ਜੀ, ਇਹਨਾਂ ਜਾ ਕੇ ਕਿਹਾ ਉੱਥੇ ਵੀ ਉਹ ਕੀ ਨਾਂ ਦਾ ਦੇ ਕੇ ਆਏ ਅਤੇ ਫਿਰ ਡੀ ਐਸ ਪੀ ਸਾਹਿਬ ਆਏ ਇੱਥੇ।
ਐਪਲੀਕੇਸ਼ਨ ਦੇ ਕੇ।
ਮੰਗ ਕੀ ਕਰਦੇ ਹੋ?
ਅਸੀਂ ਕਾਰਵਾਈ ਕਰਵਾਉਣੀ ਹੈ ਉੱਤੇ।
Sir Sunita Kumari, wife of Arjan Singh. Sir, ਸਵੇਰੇ ਡਿਊਟੀ ਤੋਂ ਆਏ ਆ ਅੱਠ ਵਜੇ ਔਰ ਕਾਫੀ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਸੀ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ ਹੈ ਰਾਤ ਨੂੰ। ਫਿਰ ਇਹਨਾਂ ਨੂੰ ਲੈ ਕੇ ਆਏ, ਕਹਿੰਦੇ ਕਿ ਐਸ ਪੀ ਸਰ ਨੇ ਕਿਹਾ ਕਿ ਜਾ ਕੇ ਤੁਸੀਂ ਆਪਣਾ ਮੈਡੀਕਲ ਕਰਵਾਓ। ਕਹਿੰਦੇ ਮੈਂ ਮੈਂ ਕਿਹਾ ਤੁਸੀਂ ਸਰ ਨਾਲ ਗੱਲ ਕੀਤੀ ਹੈ? ਕਹਿੰਦੇ ਹਾਂਜੀ, ਸਰ ਨਾਲ ਮੇਰੀ ਗੱਲ ਹੋਈ ਹੈ, ਸਾਢੇ ਚਾਰ ਵਜੇ ਸਵੇਰੇ ਗੱਲ ਹੋ ਗਈ ਹੈ ਮੇਰੀ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਜਾ ਕੇ ਆਪਣਾ ਚੈੱਕਅਪ ਕਰਵਾਓ ਅਤੇ ਸਾਨੂੰ ਅਸੀਂ ਬਣਦੀ ਕਾਰਵਾਈ ਇਹਦੇ 'ਤੇ ਕਰਨੀ ਹੈ। ਸਰ ਅਸੀਂ ਮਤਲਬ ਆਪਣੇ ਇੱਥੇ ਆ ਕੇ ਐਡਮਿਟ ਹੋਏ ਹਾਂ, ਅੱਠ ਵਜੇ ਤੋਂ ਬਾਅਦ ਐਡਮਿਟ ਹੋਏ ਹਾਂ। ਉਸ ਤੋਂ ਬਾਅਦ ਇੰਸਪੈਕਟਰ ਸਰ ਆਏ ਆ, ਦੋ ਹੋਰ ਵੀ ਮੁਲਾਜ਼ਮ ਸੀਗੇ ਨਾਲ, ਪਰ ਕੋਈ ਵੀ ਸਾਨੂੰ ਅੱਛਾ ਰਿਸਪੋਂਸ ਨਹੀਂ ਮਿਲਿਆ। ਜਦੋਂ ਕਿ ਉਹਨਾਂ ਨੇ ਮਤਲਬ ਸਾਨੂੰ ਅਸੀਂ ਮਤਲਬ ਆਪਣੇ ਦੇਖਿਆ, ਮਤਲਬ ਢਾਈ ਤਿੰਨ ਵਜੇ ਤੱਕ ਦੇਖਿਆ ਅਸੀਂ ਕਿ ਚਲੋ ਕੋਈ ਆਪਣਾ ਹੋ ਜਾਂਦੇ। ਫਿਰ ਮੈਂ ਉਸ ਤੋਂ ਬਾਅਦ ਇਹਨਾਂ ਨੂੰ ਕਿਹਾ ਕਿ ਐਪਲੀਕੇਸ਼ਨ, ਕਹਿੰਦੇ ਉਹ ਕਹਿੰਦੇ ਕਿ ਤੁਸੀਂ ਐਪਲੀਕੇਸ਼ਨ ਥਾਣੇ 'ਚ ਦੇ ਦਿਓ। ਅਸੀਂ ਕਿਹਾ ਕਿ ਅਸੀਂ ਥਾਣੇ 'ਚ ਐਪਲੀਕੇਸ਼ਨ ਨਹੀਂ ਦੇਣੀ, ਅਸੀਂ ਸਰ ਨੂੰ ਸਿੱਧੇ ਮਿਲਾਂਗੇ। ਸਰ ਇਹਨਾਂ ਨੇ ਐਪਲੀਕੇਸ਼ਨ ਲਿਖ ਕੇ ਦਿੱਤੀ ਔਰ ਮੈਂ ਫਿਰ ਮੈਂ ਔਰ ਬੇਟਾ ਮੇਰਾ ਐਸ ਪੀ ਸਰ ਕੋਲ ਗਏ। ਸਰ ਐਸ ਪੀ ਸਰ ਤਾਂ ਕਿਤੇ ਬਾਹਰ ਗਏ ਹੋਏ ਸੀ, ਲੇਕਿਨ ਅਸੀਂ ਉਹਨਾਂ ਨੂੰ ਫੋਨ ਕਰ
ਐਪਲੀਕੇਸ਼ਨ ਕਿਹਨੂੰ ਦਿੱਤੀ ਹੈਗੀ ਹੈ?
Sir D S P sir.
ਕੌਣ ਹੈਗੇ, ਕੀ ਨਾਮ ਹੈ ਉਹਨਾਂ ਦਾ?
ਸਰ ਉਹਨਾਂ ਦਾ ਨਾਮ ਹੈ ਹਰਕ੍ਰਿਸ਼ਨ ਸਰ।
ਕਾਰਵਾਈ ਹੋਈ ਕੋਈ?
ਹਾਂਜੀ ਸਰ, ਸਰ ਉਹ ਆਏ ਆ, ਆਪਣਾ ਆਪਣੀ ਕਾਰਵਾਈ ਬਣਦੀ ਕੀਤੀ ਹੈ, ਉਹਨਾਂ ਨੇ ਸਾਡੇ ਨਾਲ ਬਹੁਤ ਸਹਿਯੋਗ ਦਿੱਤਾ। ਉਹ ਐਸ ਪੀ ਸਰ ਨੇ ਵੀ ਉਹਨਾਂ ਨੂੰ ਕਾਫੀ ਮਤਲਬ ਕੋਆਪਰੇਟ ਕੀਤਾ ਸਾਡੇ ਨਾਲ ਔਰ ਉਹਨਾਂ ਨੇ ਸਾਨੂੰ ਭਰੋਸਾ ਦਿਲਾਇਆ ਕਿ ਅਸੀਂ ਉਹਨਾਂ ਨਾਲ ਪੂਰੀ ਬਣਦੀ ਕਾਰਵਾਈ ਕਰਾਂਗੇ।
ਜਿਹੜੇ SHO ਨੇ ਕੁੱਟਿਆ ਹੈਗਾ, ਉਹਨਾਂ ਤੇ ਕਾਰਵਾਈ ਹੋਈ?
ਨਹੀਂ ਅਜੇ ਸਰ ਕੁਛ ਨਹੀਂ ਹੋਇਆ। ਹਾਂ, ਇੰਨਾ ਜ਼ਰੂਰ ਹੈ ਕਿ ਮੇਰੇ ਸਾਹਮਣੇ ਉਹਨਾਂ ਨੇ ਫੋਨ ਕੀਤਾ, ਉਹਨਾਂ ਨੂੰ ਬੁਲਾਇਆ ਹੈੱਡਕੁਆਟਰ ਆਪਣੇ। ਫਿਰ ਅਸੀਂ ਮਤਲਬ ਸਰ ਨਾਲ ਹੀ ਇਹਨਾਂ ਕੋਲ ਆ ਗਏ ਹਾਂ ਹੋਸਪਿਟਲ ਅਤੇ ਉਹਨਾਂ ਨਾਲ ਫਿਰ ਮਤਲਬ ਇਹਨਾਂ ਨਾਲ ਮਿਲ ਕੇ ਗਏ ਆ। ਅੱਛਾ ਮਤਲਬ ਉਹਨਾਂ ਨੂੰ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ ਸਾਨੂੰ ਇਨਸਾਫ ਚਾਹੀਦਾ। ਸਾਨੂੰ ਸੱਟਾਂ ਸਰ ਬਹੁਤ ਲੱਗੀਆਂ ਹੋਈਆਂ ਇਹਨਾਂ ਦੇ,
ਸੱਟਾਂ ਵਗੈਰਾ ਕਿੰਨੀਆਂ ਕੁ ਲੱਗੀਆਂ ਹੋਈਆਂ ਨੇ?
ਦੂਜੀ
ਉਹਨਾਂ ਨੇ ਕਮ ਸੇ ਕਮ ਇਹਨਾਂ ਨੇ ਤਾਂ ਸੌ ਡਾਂਗ ਭਰਾਈ ਹੈ।
ਕੀ ਨਾਮ ਕੀ ਆਫੀਸਰ ਦਾ ਜਿਨ੍ਹਾਂ ਨੇ ਇਹਨੂੰ ਮਾਰਿਆ?
Sarabjit sir, S H O Sarabjit Singh. ਉਹਨਾਂ ਨਾਲ ਦੋ ਮਤਲਬ ਹੋਰ ਮੁਲਾਜ਼ਮ ਹੈ ਉਹਨਾਂ ਨਾਲ, ਮਤਲਬ ਗਨਮੈਨ ਹੈ ਉਹਨਾਂ ਦੇ, ਇੱਕ ਡਰਾਈਵਰ।
ਔਰ ਕਿੱਥੇ ਡਿਊਟੀ ਉਹਨਾਂ ਦੀ?
ਕੋਲੀਆਂ ਸਰ, ਉਹਨਾਂ ਦੀ ਨੋਟ ਜੈਮਲ ਸਿੰਘ ਹੈ।
ਜਿਹੜੇ ਗਨਮੈਨ ਨਾਲ ਹੈਗੇ ਸੀ, ਉਹਨਾਂ ਦੇ ਵੀ ਨਾਮ ਪਤਾ?
ਸਰ ਮੈਨੂੰ ਨਾਮ ਨਹੀਂ ਪਤਾ, ਨਾਮ ਇਹਨਾਂ ਨੂੰ ਵੀ ਨਹੀਂ ਪਤਾ, ਕਿਉਂਕਿ ਇਹ ਪਹਿਲੀ ਵਾਰੀ ਐਸ ਐਚ ਓ ਸਰ ਨਾਲ ਮਿਲਿਆ, ਇਹ ਖੁਦ ਨਹੀਂ ਜਾਣਦੇ ਇਹਨਾਂ ਨੂੰ ਕਿ ਇਹਨਾਂ ਦੀ ਹਾਲੇ ਪੰਦਰਾਂ ਦਿਨ ਪਹਿਲੇ ਇੱਥੇ ਡਿਊਟੀ ਮਤਲਬ ਜੁਆਇਨ ਕੀਤੀ ਇਹਨਾਂ ਨੇ।
ਪੇਸ਼ੈਂਟ ਦੇ ਅਕੋਰਡਿੰਗ ਸ਼ਾਮ ਨੂੰ ਉਹਦੇ ਉੱਪਰ ਹਮਲਾ ਹੋਇਆ, ਮਤਲਬ ਉਹਨੂੰ ਮਾਰਿਆ ਕੁੱਟਿਆ ਗਿਆ ਔਰ ਫਿਲਹਾਲ ਹਸਪੀਟਲ ਦੇ ਅੰਡਰ ਟਰੀਟਮੈਂਟ ਦੇ ਅੰਦਰ ਹੀ ਹੈਗਾ।
ਮੈਡੀਕਲ ਹੋਇਆ ਸਰ ਉਹਨਾਂ?
ਮੈਡੀਕਲ ਹੋਇਆ ਡਾਕਟਰ ਰੁਕਮਨ ਵੱਲੋਂ ਸ਼ਾਮ ਨੂੰ।
ਕਿਸ ਚੀਜ਼ ਨਾਲ ਮਾਰਿਆ ਗਿਆ?
ਵੈਸੇ ਤਾਂ ਹਾਲੇ ਕੋਈ ਮਤਲਬ ਡਾਂਗ ਸੋਟੀ ਉੱਦਾਂ ਦੀ ਹੀ ਚੀਜ਼ ਲੱਗਦੀ, ਕਿਉਂਕਿ ਕੋਈ ਕੱਟ ਵੱਢ ਹੈਗੀ ਨਹੀਂ ਉਹਦੇ, ਤਾਂ ਦੇਖਣ ਨੂੰ ਤਾਂ ਉਹੀ ਲੱਗਦਾ, ਬਾਕੀ ਫਿਲਹਾਲ ਰਿਪੋਰਟ ਦੇ ਬਾਅਦ।
ਨਾਮ ਵਗੈਰਾ ਹੈਗਾ ਜਿਹੜੇ ਪੇਸ਼ੈਂਟ ਆਏ?
ਕਿਹਨਾਂ ਦਾ? ਪੇਸ਼ੈਂਟ ਅਰਜੁਨ, ਅਰਜੁਨ।
ਕਿੱਥੇ ਦੇ?
ਇਹ ਗੁਰਦਾਸਪੁਰ ਦਾ ਦੱਸਿਆ ਵੈਸੇ ਇਹਨਾਂ ਨੇ।
ਕਿਹਦੇ ਚ ਮੁਲਾਜ਼ਮ ਹੈਗੇ ਸਰ?
ਇਹ ਕਹਿਣ ਨੂੰ ਤਾਂ ਕਹਿ ਰਹੇ ਕਿ ਪੁਲਿਸ ਡਿਪਾਰਟਮੈਂਟ 'ਚ ਹੈਗੇ ਆ।
ਇਹ ਮੇਰੇ ਕੋਲ ਮੇਰੇ ਨੋਟਿਸ 'ਚ ਆਈ ਹੈ ਗੱਲ। ਮੈਂ ਇਸ ਦੇ ਸੰਬੰਧ ਵਿੱਚ ਜਿਹੜੀ ਆਪਣੀ ਪੂਰੀ ਤਹਿਕੀਕਤ ਕਰ ਰਿਹਾ ਅਤੇ ਜਿਹੜਾ ਆਪਣਾ ਮੁਲਾਜ਼ਮ ਦੇ ਨਾਲ ਕੁੱਟਮਾਰ ਹੋਈ ਹੈ, ਮੇਰੀ ਉਹਦੇ ਨਾਲ ਵੀ ਗੱਲਬਾਤ ਹੋਈ ਹੈ ਔਰ ਜੋ ਕਿ ਬਹੁਤ ਹੀ ਮਾੜੀ ਘਟਨਾ ਹੈ। ਜੇਕਰ ਕੋਈ ਗੱਲਬਾਤ ਸੀ, ਜੇਕਰ ਉਹ ਭਾਵੇਂ ਡਿਊਟੀ 'ਤੇ ਸੁੱਤਾ ਪਾਇਆ ਗਿਆ ਸੀ ਅਤੇ ਐਸ ਐਚ ਓ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ। ਇਹ ਡਿਸਪਲਿਨ ਫੋਰਸ ਦਾ ਮੈਂਬਰ, ਉਹਦੇ ਖਿਲਾਫ ਲਿਖ ਕੇ ਭੇਜਣਾ ਚਾਹੀਦਾ ਸੀ। ਸੋ ਜਿਹੜੀ ਉਹਨਾਂ ਨੇ ਇਹ ਉਹਨੂੰ ਕੁੱਟਮਾਰ ਕੀਤੀ ਹੈ, ਉਹਦੇ ਸੰਬੰਧ ਵਿੱਚ ਜਿਹੜਾ ਐਸ ਐਚ ਓ ਅਤੇ ਉਹਦੇ ਗਨਮੈਨਾਂ ਨੂੰ ਅਸੀਂ ਸਸਪੈਂਡ ਕਰਕੇ ਪੁਲਿਸ ਨਾਲ ਹਾਜ਼ਰ ਕਰ ਦਿੱਤਾ ਅਤੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਮੇਰੀ ਜਾਰੀ ਹੈ।